ਦੇਸ਼ ਵਿੱਚ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਤੇ ਆਗਾਜ਼ ਦੇ ਨਾਲ ਹੀ ਪੰਜਾਬ ਦੇ ਵਿੱਚ ਜੋ ਸਿਆਸੀ ਸਰਗਰਮੀਆਂ ਹੈ ਭਖ ਚੁੱਕੀਆਂ ਹਨ। ਪੰਜਾਬ ਦੇ ਲੋਕਾਂ ਦਾ ਕੀ ਰੁਝਾਨ ਹੈ, ਕਿਸ ਪਾਰਟੀ ਵੱਲ ਲੋਕਾਂ ਦਾ ਰੁਖ ਹੈ ਤੇ ਕੀ ਮੁੱਦੇ ਨੇ, ਇਹਨਾਂ ਤਮਾਮ ਮੁੱਦਿਆਂ ਤੇ ਅੱਜ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਭੁੱਲਰ ਤੇ ਜਸਵੰਤ ਰਾਣਾ ਜੀ, ਜੋ ਚੰਡੀਗੜ੍ਹ ਪ੍ਰੈਸ ਕਲੱਬ ਦੇ ਸਾਬਕਾ ਪ੍ਰਧਾਨ ਵੀ ਨੇ। ਤੇ ਸਭ ਤੋਂ ਪਹਿਲਾਂ ਮੈਂ ਭੁੱਲਰ ਸਾਹਿਬ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਭੁੱਲਰ ਸਾਹਿਬ ਦੀ ਜਿਹੜਾ ਸਿਆਸੀ ਗਲਿਆਰਿਆਂ ਦੇ ਵਿੱਚ ਇਹਨਾਂ ਦੀ ਨਜ਼ਰ ਰਹਿੰਦੀ ਹੈ। ਭੁੱਲਰ ਸਾਹਿਬ, ਪੰਜਾਬ ਦੇ ਵਿੱਚ ਕੀ ਮਾਹੌਲ ਚੱਲ ਰਿਹਾ ਹੈ, ਕਿਹੜੀ ਪਾਰਟੀ ਵੱਲ ਰੁਖ ਹੈ ਤੇ ਕੀ ਮੁੱਦੇ ਰਹਿਣ ਵਾਲੇ ਨੇ ਪੰਜਾਬ ਦੇ ਲੋਕਾਂ ਦੇ?
ਦੇਖੋ, ਅਗਰ ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਤਾਂ ਬਹੁਤ ਸਾਰੇ ਮੁੱਦੇ। ਇੱਕ ਪੰਜਾਬ ਕਿਉਂਕਿ ਬਾਰਡਰ ਸਟੇਟ ਆ, ਸੈਂਟਰ ਦੇ ਵਿੱਚ ਜਿਸ ਵੀ ਸਰਕਾਰ ਨੇ ਰਾਜ ਕੀਤਾ, ਪੰਜਾਬ ਨੂੰ ਉਸ ਹਿਸਾਬ ਦੇ ਨਾਲ ਇਨਾਮ ਨਹੀਂ ਮਿਲੇ। ਔਰ ਬਦਕਿਸਮਤੀ ਇਹ ਆ ਕਿ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਸੈਂਟਰ ਦੇ ਵਿੱਚ ਭਾਈਵਾਲ ਰਹੀਆਂ ਜਾਂ ਸੈਂਟਰ ਦੇ ਵਿੱਚ ਉਹਨਾਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਕਦੀ ਪੰਜਾਬ ਦੇ ਨਾਲ ਜਿਹੜੀ ਵਫਾਦਾਰੀ ਦਿਖਾਉਣੀ ਚਾਹੀਦੀ ਸੀ, ਉਹ ਨਹੀਂ ਦਿਖਾਈ। ਦੂਜਾ, ਕਿਉਂਕਿ ਪੰਜਾਬ, ਹਰਿਆਣਾ ਹੋ ਗਿਆ, ਯੂਪੀ ਹੋ ਗਿਆ, ਖੇਤੀ ਪ੍ਰਧਾਨ ਸੂਬੇ ਨੇ ਔਰ ਇਸ ਟਾਈਮ ਸਭ ਤੋਂ ਵੱਡੀ ਜਿਹੜੀ ਕਿਸਾਨੀ ਤੇ ਕਿਰਸਾਨੀ ਦੀ ਚਿੰਤਾ ਹੈਗਾ, ਉਹ ਜਿਹੜੀ ਉਹ ਅਜੇ ਤੱਕ ਕਿ ਸੈਂਟਰ ਸਰਕਾਰ ਨੇ ਮੁੱਦੇ ਸੋਲਵ ਨਹੀਂ ਕੀਤੇ। ਬੇਰੁਜ਼ਗਾਰੀ ਪੰਜਾਬ ਦੀ ਨਹੀਂ ਹੈ, ਦੇਸ਼ ਭਰ ਦੀ ਸਮੱਸਿਆ, ਕਿਉਂਕਿ ਬੀਜੇਪੀ ਕਹਿੰਦੀ ਸੀ ਕਿ ਅਸੀਂ ਹਰ ਸਾਲ 2 ਕਰੋੜ ਲੋਕਾਂ ਨੂੰ, ਮੁੰਡਿਆਂ ਕੁੜੀਆਂ ਨੌਕਰੀ ਦੇਵਾਂ, ਨਹੀਂ ਮਿਲੀਆਂ ਗਈਆਂ। ਇੰਡਸਟਰੀ ਹੈ ਪੰਜਾਬ ਦੀ ਸਭ ਤੋਂ ਵੱਡੀ ਚਿੰਤਾ, ਪੰਜਾਬ ਦਾ ਪਾਣੀ ਸਭ ਤੋਂ ਵੱਡੀ ਚਿੰਤਾ। ਇਹ ਬਹੁਤ ਸਾਰੇ ਮੁੱਦੇ ਨੇ। ਹਾਲੇ ਤੱਕ ਜਿੰਨੇ ਵੀ ਪੰਜਾਬ ਦੇ ਜਾਂ ਲੋਕ ਸਰੋਕਾਰ ਨੇ, ਕਿਸੇ ਵੀ ਪੋਲੀਟੀਕਲ ਪਾਰਟੀ ਨੇ ਟੱਚ ਨਹੀਂ ਕੀਤੇ। ਹਾਲੇ ਤਾਂ ਮਾੜੀ ਕਿਸਮਤ ਆ ਪੰਜਾਬ ਦੀ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਜਾਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ, ਚਾਹੇ ਉਹ ਸਰਕਾਰ ਦੇ ਵਿੱਚ ਆ, ਚਾਹੇ ਉਹ ਸਰਕਾਰ ਦੇ ਵਿੱਚ ਨਹੀਂ ਆ, ਉਹ ਧੀਆਂ ਭੈਣਾਂ, ਮੁੰਡਿਆਂ ਕੁੜੀਆਂ ਤੇ ਹੀ ਪੋਲਿਟਿਕਸ ਕਰ ਰਹੇ ਨੇ, ਜਦ ਕਿ ਪੰਜਾਬ ਤੇ ਪੋਲਿਟਿਕਸ ਹੋਣੀ ਚਾਹੀਦੀ ਆ, ਚੰਗੇ ਸਰੋਕਾਰ, ਚੰਗੇ ਮੁੱਦਿਆਂ ਤੇ ਹੋਣੀ ਚਾਹੀਦੀ ਆ। ਲੇਕਿਨ ਉਹ ਬਸ ਉੱਥੇ ਹੀ ਫਸੀ ਹੋਈ ਹੈ ਗਰਾਰੀ ਕਿ ਇੱਕ ਦੂਜੇ ਨੂੰ ਜਲੀਲ ਕੀਤਾ ਜਾ ਰਿਹਾ, ਬੇਇੱਜ਼ਤ ਕੀਤਾ ਜਾ ਰਿਹਾ। ਜਲੀਲ ਇੱਕ ਦੂਜੇ ਨੂੰ ਕਰਦੇ ਨੇ, ਪਰ ਪੰਜਾਬ ਬਦਨਾਮ ਹੋ ਰਿਹਾ।
ਭੁੱਲਰ ਸਾਹਿਬ, ਜਿਹੜਾ ਪੰਜਾਬ ਦਾ ਮੁੱਖ ਮੁੱਦਾ ਹੈ ਕਿ ਜਦੋਂ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਹੁੰਦੀ ਹੈ ਤਾਂ ਪੰਜਾਬ ਉਸ ਦੇ ਖਿਲਾਫ ਜੰਗ ਲੜ ਰਿਹਾ ਹੁੰਦਾ ਹੈ ਤੇ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਅੱਜ ਵੀ ਜਿਹੜਾ ਪੰਜਾਬ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਹੈ। ਕੀ ਕਾਰਨ ਮੰਨਦੇ ਹੋ? ਵਿਚਾਰਧਾਰਾਵਾਂ ਬਦਲੀਆਂ ਪਰ ਪੰਜਾਬ ਦੇ ਲੋਕਾਂ ਦੀ ਸੋਚ ਉੱਥੇ ਦੀ ਉੱਥੇ ਹੀ ਖੜੀ ਹੈ।
ਨਹੀਂ, ਪਹਿਲੀ ਗੱਲ ਤਾਂ ਮੈਨੂੰ ਲੱਗਦਾ ਕਿ ਸਵਾਲ ਹੀ ਆਪਾਂ ਇਦਾਂ ਨਹੀਂ ਕਹਿ ਸਕਦੇ ਕਿ ਪੰਜਾਬ ਬੀਜੇਪੀ ਦੇ ਖਿਲਾਫ ਆ ਜਾਂ ਪੰਜਾਬ ਕਾਂਗਰਸ ਦੇ ਖਿਲਾਫ। ਨਹੀਂ, ਸਰਕਾਰ ਦੇ ਖਿਲਾਫ ਆ। ਸਰਕਾਰ, ਕਿਉਂਕਿ ਸਰਕਾਰ ਕਿਉਂ ਚੁਣੀ ਜਾਂਦੀ ਹੈਗੀ ਆ? ਸਰਕਾਰ ਇਸ ਕਰਕੇ ਚੁਣੀ ਜਾਂਦੀ ਨਾ ਕਿ ਸਾਡੇ ਮੁੱਦੇ ਹੱਲ ਹੋਣ। ਉੱਥੇ ਚਾਹੇ ਕੱਲ੍ਹ ਨੂੰ ਕੋਈ ਹੋਰ ਪਾਰਟੀ ਰਾਜ ਕਰੇ, ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਨਿੱਜੀ ਮਸਲੇ ਨਹੀਂ ਹੁੰਦੇ। ਸਟੇਟ ਤੋਂ ਅਸੀਂ ਮਤਲਬ ਪੰਜਾਬ ਆ ਤੇ ਅਸੀਂ ਪੰਜਾਬ ਸਰਕਾਰ ਕੋਲ ਇਹ ਮੰਗ ਰੱਖਾਂਗੇ। ਜੇ ਸਾਡੇ ਪੰਜਾਬ ਨੇ ਮੰਗ ਰੱਖਣੀ, ਉਹ ਸੈਂਟਰ ਸਰਕਾਰ ਅੱਗੇ ਰੱਖਣੀ ਹੈਗੀ ਨਾ। ਮੈਨੂੰ ਲੱਗਦਾ ਕਿ ਪੰਜਾਬ ਨਹੀਂ, ਬਾਕੀ ਸੂਬੇ ਵੀ ਇਹ, ਬਾਕੀ ਸੂਬੇ ਵੀ ਆਪਾਂ ਸਟੇਟਾਂ ਵਾਸਤੇ ਲੜਦੇ ਨੇ।
ਸਾਨੂੰ ਕਿਉਂਕਿ ਆਪਾਂ ਪੰਜਾਬ 'ਚ ਰਹਿੰਦੇ, ਸਾਨੂੰ ਇੱਥੇ ਹਰਿਆਣਾ ਦੇਖ ਲਿਆ, ਅਸੀਂ ਹਿਮਾਚਲ ਦੇਖ ਲਿਆ, ਜੰਮੂ ਕਸ਼ਮੀਰ ਦੇਖ ਲਿਆ, ਅਸੀਂ ਨਾਰਥ ਈਸਟ ਵੱਲ ਕਦੀ ਝਾਤੀ ਨਹੀਂ ਮਾਰੀ। ਉੱਥੇ ਉਹਨਾਂ ਦੀ ਆਪਣੀ ਪ੍ਰੋਬਲਮ ਆ, ਨਾਗਾਲੈਂਡ ਦੀ ਆਪਣੀ ਪ੍ਰੋਬਲਮ ਹੈ, ਕਰਨਾਟਕਾ ਦੀ ਆਪਣੀ ਪ੍ਰੋਬਲਮ, ਤਾਮਿਲਨਾਡੂ ਦੀ ਆਪਣੀ ਪ੍ਰੋਬਲਮ ਆ, ਵੈਸਟ ਬੰਗਾਲ ਦੀ ਪ੍ਰੋਬਲਮ। ਪੋਲੀਟੀਕਲ ਪਾਰਟੀ ਠੀਕ ਹੈ ਕਿਉਂਕਿ ਇਸ ਟਾਈਮ ਉੱਥੇ ਬੀਜੇਪੀ ਰੂਲ ਕਰਦੀ ਜਾਂ ਉੱਥੇ ਕਾਂਗਰਸ ਨੇ ਕੀਤਾ ਹੈਗਾ, ਪਰ ਜਿਹੜੀ ਉੱਥੇ ਇੰਡੀਅਨ ਐਸਟੈਬਲਿਸ਼ਮੈਂਟ ਆ, ਜਿਹੜੀ ਭਾਰਤ ਸਰਕਾਰ ਆ, ਹਨਾ, ਉਹਨਾਂ ਤੇ ਆ ਕਿ ਤੁਸੀਂ ਉੱਦਾਂ ਦੀਆਂ ਪਾਲਿਸੀਆਂ ਕਿਉਂ ਨਹੀਂ ਬਣਾਉਂਦੇ ਹਨ। ਉਹ ਪਾਲਿਸੀਆਂ ਬਣਾਉਣ ਦੀ ਲੋੜ ਆ। ਔਰ ਪੰਜਾਬ ਦੀ ਇਹ ਕਿ ਪੰਜਾਬ ਥੋੜਾ ਐਡਵਾਂਸ ਸੋਚਦਾ, ਬਾਕੀ ਸੂਬੇ ਵੀ ਸੋਚਦੇ ਨੇ, ਕਿਉਂਕਿ ਸਾਨੂੰ ਦਿੱਲੀ ਨੇੜੇ ਪੈਂਦੀ ਆ। ਜਿਹੜੇ ਸਾਊਥ ਵਾਲੇ ਦੇ ਪ੍ਰਦੇਸ਼ ਨੇ ਉਹਨਾਂ ਨੂੰ ਦਿੱਲੀ ਦੂਰ ਲੱਗਦੀ ਹੈਗੀ ਹੈ। ਤੇ ਸਾਰੇ ਬਹੁਤ ਸਾਰੇ ਮਸਲੇ ਅਜਿਹੇ ਨੇ ਜਿਹੜੇ ਸੈਂਟਰ ਦੇ ਵਿੱਚ ਕਿਸੇ ਵੀ ਰਾਜ ਕਰੇ ਜਾਂ ਕੱਲ੍ਹ ਨੂੰ ਕੋਈ ਵੀ ਕਰੇ, ਉਹ ਤਾਂ ਪੂਰੇ ਇੱਕ ਨੇਸ਼ਨ ਦੇ ਤੌਰ ਤੇ ਦੇਖਦੇ ਹੈਗੇ ਨੇ। ਤੇ ਕਿਉਂਕਿ ਹੁਣ ਲੋਕ ਸਭਾ ਚੋਣਾਂ ਨੇ, ਹੁਣ ਤੁਸੀਂ ਕਿਹਦੇ ਕੋਲ ਜਵਾਬ ਮੰਗੋਗੇ? ਭਾਰਤ ਸਰਕਾਰ, ਭਾਰਤ ਸਰਕਾਰ ਤੇ ਕੌਣ ਰਾਜ ਕਰੇ? ਬੀਜੇਪੀ। ਤੇ ਇਸ ਕਰਕੇ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਨਿੱਜੀ ਲੜਾਈ ਨਹੀਂ ਹੁੰਦੀ, ਸਰਕਾਰ ਆ। ਤੇ ਜੇ ਦੇਸ਼ ਦੇ ਪ੍ਰਾਈਮ ਮਿਨਿਸਟਰ ਡਿਵੈਲਪਮੈਂਟ ਦੀ ਬਜਾਏ ਮੰਗਲ ਸੂਤਰ ਤੇ ਗੱਲ ਕਰਨ, ਨਿਆਣਿਆਂ ਤੇ ਗੱਲ ਕਰਨ ਵੀ ਤੁਹਾਡਾ ਮੰਗਲ ਸੂਤਰ ਖੋਹੇ ਜਾਣਗੇ, ਹਨਾ, ਤੇ ਉਹਦਾ ਮਤਲਬ ਹੈ ਕਿ ਬੀਜੇਪੀ ਉਹ ਲੋਕਾਂ ਦੇ ਮੁੱਦਿਆਂ ਤੇ ਸਰੋਕਾਰ ਨਹੀਂ ਰੱਖਦੀ। ਉਹ ਹੱਲੇ ਵੀ ਧਰਮ ਦੇ ਆਧਾਰ ਤੇ ਵੋਟਾਂ ਮੰਗਣਾ ਚਾਹੁੰਦੀ ਹੈ। 10 ਸਾਲ ਦੀ ਸੱਤਾ ਤੇ ਰਾਜ ਕਰਨ ਤੋਂ ਬਾਅਦ, 10 ਸਾਲ ਨਹਿਰੂ, ਗਾਂਧੀ, ਇੰਦਰਾ, ਡਾਕਟਰ ਮਨਮੋਹਨ ਸਿੰਘ ਨੂੰ ਬਦਨਾਮ ਕਰਨ ਤੋਂ ਬਾਅਦ ਵੀ ਤੁਹਾਨੂੰ ਅਜੇ ਤੱਕ ਤੁਸੀਂ ਤੁਹਾਡੇ ਕੋਲ ਕੋਈ ਏਜੰਡਾ ਨਹੀਂ। ਤੇ ਹੁਣ ਕਹਿੰਦੇ ਨਾ ਮੋੜ ਘੋੜ ਤੇ ਖੋਤੀ ਬੋਹੜ ਥੱਲੇ, ਤੁਸੀਂ ਜਿਹੜੀ ਬੀਜੇਪੀ ਦੀ ਸੋਚ ਆ, ਆਰਐਸਐਸ ਦੀ ਸੋਚ ਆ, ਤੁਸੀਂ ਉੱਥੇ ਲਿਆ ਕੇ ਟਾਏ ਦੇ ਕਿ ਜਿਨ੍ਹਾਂ ਦੇ ਜ਼ਿਆਦਾ ਨਿਆਣੇ ਹੈਗੇ ਨੇ ਉਹ ਤੁਹਾਡੇ ਮੰਗਲ ਸੂਤਰ ਖੋਹ ਲੈਣਗੇ। ਪੰਜਾਬ ਦੇ ਸਾਰੇ ਯੂਪੀ ਬਿਹਾਰ ਨਾਲ ਭਰਿਆ ਗਿਆ, ਫਿਰ ਕੀ ਗੱਲੋਂ ਪੰਜਾਬ ਦੇ ਸੁਹਾਗ ਖੋਹੇ ਜਾਣਗੇ? ਇਹਦਾ ਮਤਲਬ ਕਿ ਬੀਜੇਪੀ ਵੀ ਫਰਸਟ੍ਰੇਸ਼ਨ ਹੈ। ਜਦੋਂ ਤੁਹਾਡੀ ਫਰਸਟ੍ਰੇਸ਼ਨ ਹੁੰਦੀ ਹੈ, ਤੁਸੀਂ ਕੰਮ ਨਹੀਂ ਕੀਤੇ, ਤੁਸੀਂ ਸਮਾਜ ਨੂੰ ਵੰਡ ਕੇ, ਫਿਰਕੇ ਨੂੰ ਵੰਡ ਕੇ, ਕਿਉਂਕਿ ਜਿਹੜੀਆਂ ਵੀ ਚਾਹੇ ਕਾਂਗਰਸ ਆ ਚਾਹੇ ਬੀਜੇਪੀ ਆ, ਇਹਨਾਂ ਦੀਆਂ ਪਾਲਿਸੀਆਂ ਕਿਹੜੀਆਂ ਨੇ? ਅੰਗਰੇਜ਼ਾਂ ਵਾਲੀਆਂ, ਵੰਡ ਪਾਓ ਤੇ ਰਾਜ ਕਰੋ। ਉਹ ਕਾਂਗਰਸ ਨੇ ਵੀ ਅਡਾਪਟ ਕੀਤੀਆਂ, ਉਹ ਬੀਜੇਪੀ ਵੀ ਅਡਾਪਟ ਕਰਕੇ ਚੱਲ ਰਹੀ ਹੈ।
ਜੀ ਬਿਲਕੁਲ। ਤੇ ਇਸ ਵਕਤ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਮਾਹੌਲ ਬਣਿਆ ਵਾ, ਦਲ ਬਦਲੂਆਂ ਦਾ ਮਾਹੌਲ ਬਣਿਆ ਵਾ। ਆਪਾਂ ਰੋਜ਼ ਦੇਖਦੇ ਹਾਂ ਕਿ ਕੋਈ ਨਾ ਕੋਈ ਨੇਤਾ ਆਪਣੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦਾ ਰੁਖ ਕਰਦਾ ਜਾ ਰਿਹਾ ਹੈ। ਤੇ ਮੈਂ ਰਾਣਾ ਜੀ ਨੂੰ ਇਹ ਜਾਣਨਾ ਚਾਹੂੰਗਾ ਵੀ ਇਲੈਕਸ਼ਨ ਦੇ ਦਰਮਿਆਨ ਇਹੋ ਜਿਹਾ ਮਾਹੌਲ ਕਿਉਂ ਪੈਦਾ ਹੋ ਜਾਂਦਾ ਕਿ ਜਿਨ੍ਹਾਂ ਪਾਰਟੀਆਂ ਨੇ ਉਹਨਾਂ ਨੂੰ ਸੱਤਾ ਦਿੱਤੀ, ਸਭ ਕੁਝ ਦਿੱਤਾ, ਤੇ ਉਹਨਾਂ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਦਾ ਰੁਖ ਕਰਦੇ ਨੇ?
ਪੰਜਾਬ ਦੇ ਜੇ ਲੋਕ ਸੀ ਨਾ ਪਹਿਲਾਂ, ਉਹ ਵਿਚਾਰਧਾਰਾ ਨਾਲ ਚੱਲਦੇ ਸੀਗੇ। ਹੁਣ ਵਕਤ ਇਸ ਤਰ੍ਹਾਂ ਦਾ ਆ ਗਿਆ, ਹੁਣ ਕਿਤੇ ਨਾ ਕਿਤੇ ਨਿਹਿਤ ਨਿੱਜੀ ਸਵਾਰਥ ਉਹ ਆੜੇ ਆ ਰਹੇ ਨੇ। ਤੇ ਪਾਰਟੀਆਂ, ਪਹਿਲਾਂ ਇਹ ਬੜਾ ਆਮ ਸੀ ਕਿ ਥਾਲੀ ਦਾ ਬੈਂਗਣ ਨਾ ਸਾਨੂੰ ਸਮਝ ਨਹੀਂ ਆਉਂਦਾ ਸੀ। ਹੁਣ ਬੜਾ ਕਲੀਅਰ, ਬੱਚੇ, ਛੋਟੇ ਬੱਚੇ ਵੀ, ਦੂਜੀ ਕਲਾਸ ਬੱਚਾ ਪੜ੍ਹਨ ਵਾਲਾ ਵੀ ਹੁਣ ਉਹ ਥਾਲੀ ਦਾ ਬੈਂਗਣ ਉਹਨਾਂ ਨੂੰ ਸਮਝਣ ਆਉਣ ਲੱਗ ਪਿਆ ਇਹ ਮੁਹਾਵਰਾ। ਤੇ ਲੋਕ ਇੰਨੀ ਜਲਦੀ ਜਾਂ ਨੇਤਾ ਸਾਡੇ ਇੰਨੀ ਜਲਦੀ ਪਾਰਟੀ ਬਦਲ ਰਹੇ ਹੈ, ਜਿਸ ਕਰਕੇ ਲੱਗਦਾ ਕਿ ਲੋਕਾਂ ਤੇ ਕਿਤੇ ਨਾ ਕਿਤੇ ਕੁਠਾਰਾਘਾਤ, ਉਹਨਾਂ ਦੀ ਆਸਥਾ ਹੁਣ ਉਹਨਾਂ ਤੋਂ ਭੰਗ ਹੋ ਰਹੀ ਹੈ ਕਿ ਇਹ ਤਾਂ ਸਮਝ ਨਹੀਂ ਆ ਰਿਹਾ ਵੀ ਇੰਨੀ ਜਲਦੀ ਪਾਰਟੀ ਬਦਲਣ ਦਾ ਤੁਹਾਡੀ ਵਿਚਾਰਧਾਰਾ ਚੇਂਜ ਹੋ ਗਈ। ਤੇ ਲੋਕ ਵੀ ਹੁਣ ਸਿਆਣੇ ਹੋ ਗਏ ਹੈ। ਮੈਨੂੰ ਲੱਗਦਾ ਹੈ ਇਹਨਾਂ ਚੋਣਾਵਾਂ 'ਚ ਜਿਹੜੇ ਚੋਣ ਆ ਰਹੇ ਹੈ 2024 ਲੋਕ ਸਭਾ ਦੇ, ਲੋਕ ਕੁਝ ਅਲੱਗ ਵੱਖਰਾ ਕਰਕੇ ਦਿਖਾਣਗੇ।
ਤੇ ਪੰਜਾਬ ਦੇ ਵਿੱਚ ਜੋ ਇਸ ਵਕਤ ਹਾਲਾਤ ਬਣੇ ਹੋਏ ਨੇ, ਸ਼੍ਰੋਮਣੀ ਅਕਾਲੀ ਦਲ ਆਪਣੀ ਯਾਤਰਾ ਕੱਢ ਰਿਹਾ ਹੈ, ਹਾਂ, ਆਮ ਆਦਮੀ ਪਾਰਟੀ ਆਪਣੀ ਗੱਲ ਕਰ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ ਦਾ ਕਿਸਾਨ ਰੋਜ਼ ਵਿਰੋਧ ਕਰਦੇ ਨੇ। ਜਿੱਥੇ ਵੀ ਉਹਨਾਂ ਦੇ ਨੇਤਾ ਜਾਂਦੇ ਨੇ ਤੇ ਕਿਸਾਨ ਉਹਨਾਂ ਦਾ ਝੰਡੀਆਂ ਲੈ ਕੇ ਵਿਰੋਧ ਕਰਦੇ ਨੇ। ਤੇ ਭਾਰਤੀ ਜਨਤਾ ਪਾਰਟੀ ਨੂੰ ਕੀ ਕਿਸਾਨਾਂ ਦੇ ਇਸ ਵਿਰੋਧ ਦਾ ਕਿੰਨਾ ਕੁ ਖਮਿਆਜਾ ਭੁਗਤਣਾ ਪਊਗਾ?
ਬਿਲਕੁਲ, ਪੰਜਾਬ ਬੜੇ ਪੀੜ ਦੇ ਦੌਰ ਚੋਂ, ਤਰਾਸਦੀ ਦੇ ਦੌਰ ਚੋਂ ਗੁਜ਼ਰਿਆ ਹੈ, ਸਦੀਆਂ ਪਹਿਲਾਂ ਵੀ ਹੁਣ ਵੀ, ਕਿਉਂਕਿ ਬਾਰਡਰ ਸਟੇਟ ਹੋਣ ਦੇ ਨਾਤੇ ਇੱਥੇ ਦੇ ਕਿਸਾਨ, ਇੱਥੇ ਦੀ ਕਿਸਾਨੀ, ਇੱਥੇ ਦੇ ਲੋਕ ਉਹਨਾਂ ਸਮੱਸਿਆਵਾਂ ਨਾਲ ਜੂਝਦੇ ਰਹੇ ਹੈ। ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਕੇਂਦਰ, ਚਾਹੇ ਉਹ ਬੀਜੇਪੀ ਹੋਏ ਚਾਹੇ ਕਾਂਗਰਸ, ਸਾਡੇ ਕੰਮ ਨਹੀਂ ਹੋ ਰਹੇ, ਸਾਡੀਆਂ ਸਮੱਸਿਆਵਾਂ ਨਹੀਂ ਹੱਲ ਹੋ ਰਹੀਆਂ, ਸਾਡੇ ਮੁੱਦਿਆਂ ਤੇ ਮਸਲਿਆਂ ਤੇ ਵਿਚਾਰ ਨਹੀਂ ਕੀਤਾ ਜਾਂਦਾ। ਹੁਣ ਬਹੁਤ ਸਾਰੇ ਛੋਟੀ ਜਿਹੀ ਗੱਲ ਹੈ, ਐਮਐਸਪੀ, ਪੂਰੇ ਦੇਸ਼ ਦਾ ਲਈ ਅਨਾਜ ਪੈਦਾ ਕਰਨ ਵਾਲਾ ਪ੍ਰਦੇਸ਼ ਅੱਜ ਇੰਨਾ ਕਿਉਂ ਇਗਨੋਰ ਕੀਤਾ ਜਾਂਦਾ ਹੈ? ਇਸ ਕਰਕੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਨਾ ਉਹ ਪੀੜਾ ਹੈਗੀ। ਤੇ ਹੁਣ ਜਿਹੜੀ ਯਾਤਰਾ ਚੱਲੀ ਪਹਿਲਾਂ, ਉਹਦੇ ਨਾਲ ਲੋਕ ਜੁੜਦੇ ਪਏ ਹੈ, ਲੋਕਾਂ ਨੂੰ ਲੱਗ ਰਿਹਾ ਪਤਾ। ਹੁਣ ਦੂਸਰੀ ਪਾਰਟੀ ਤੁਸੀਂ ਲੈ ਲਓ, ਭਾਰਤੀ ਜਨਤਾ ਪਾਰਟੀ ਦੇ ਨੇਤਾ ਜਿੱਥੇ ਵੀ ਜਾ ਰਹੇ ਹੈ ਉਹਨਾਂ ਦਾ ਵਿਰੋਧ ਹੋ ਰਿਹਾ। ਕਿਸਾਨਾਂ ਨੂੰ ਲੱਗਦਾ ਹੈ ਕਿ ਸਾਨੂੰ ਉੱਥੇ ਰੋਕਿਆ ਗਿਆ, ਦਿੱਲੀ ਜਾਣ ਤੋਂ ਰੋਕਿਆ ਗਿਆ। ਵੀ ਡੈਮੋਕ੍ਰੇਸੀ ਹੈ, ਕੰਟਰੀ ਡੈਮੋਕ੍ਰੈਟਿਕ ਵੇ ਨਾਲ ਚੱਲਣੀ ਚਾਹੀਦੀ ਹੈ। ਤੁਹਾਨੂੰ ਉੱਥੇ ਜਾ ਕੇ ਅਗਰ ਪ੍ਰਦਰਸ਼ਨ ਕਰਦੇ ਹੈ, ਉਹ ਤੇ ਅਹਿੰਸਾ ਵਾਲੀ ਕੋਈ ਗੱਲ ਨਹੀਂ ਸੀ, ਹਿੰਸਾ ਨਹੀਂ ਹੋਣੀ ਚਾਹੀਦੀ, ਅਹਿੰਸਕ ਹੋਣਾ ਚਾਹੀਦਾ। ਨਾਨ ਵਾਇਲੈਂਸ ਹੋਏਗੀ ਤਾਂ ਤਾਂ ਚਲੋ ਮੰਨ ਸਕਦੇ ਹਾਂ ਲਾਅ ਐਂਡ ਆਰਡਰ ਦੀ ਕੋਈ ਗੱਲ ਹੈ। ਤੁਸੀਂ ਵੱਡੇ ਵੱਡੇ ਉੱਥੇ ਟਾਇਰ ਜਿਹੜੇ ਉਹਨਾਂ ਦੇ ਜਲਾ ਤੇ, ਉਹਨਾਂ ਦੇ ਖੜੇ ਕਰਤੇ, ਬੈਰੀਕੇਡ ਖੜੇ ਕਰਤੇ, ਕਿੱਲਾਂ ਲਾਤੀਆਂ, ਇਹ ਗਲਤ ਹੈ। ਮਤਲਬ ਡੈਮੋਕ੍ਰੇਸੀ ਦੇ ਵਿੱਚ ਪ੍ਰਦਰਸ਼ਨ ਦਾ ਹੱਕ ਹੈ ਔਰ ਕਿਸਾਨਾਂ ਦੀ, ਆਮ ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ।
ਬਿਲਕੁਲ, ਆਮ ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ। ਭੁੱਲਰ ਸਾਹਿਬ, ਜਿੱਦਾਂ ਰਾਣਾ ਜੀ ਨੇ ਗੱਲ ਕੀਤੀ ਵਿਚਾਰਧਾਰਾ ਦੀ, ਹੁਣ ਲੀਡਰਾਂ ਦੀ ਜਿਸ ਪਾਰਟੀ ਦੇ ਵਿੱਚ ਹੁੰਦੇ ਆ ਉਸ ਪਾਰਟੀ ਲਈ ਵਿਚਾਰਧਾਰਾ ਹੋਰ ਹੁੰਦੀ ਹੈ ਔਰ ਦਲ ਬਦਲਦੇ ਹੀ ਉਹਨਾਂ ਦੀ ਵਿਚਾਰਧਾਰਾ ਚੇਂਜ ਹੋ ਜਾਂਦੀ ਹੈ। ਜਿਵੇਂ ਬਿੱਟੂ ਜੀ ਦੀ ਗੱਲ ਕਰੀਏ ਤਾਂ ਅੱਜ ਤੱਕ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬੋਲਦੇ ਸੀ ਔਰ ਹੁਣ ਉਹਦੇ ਹੱਕ 'ਚ ਬੋਲਣਾ ਸ਼ੁਰੂ ਕਰ ਦਿੱਤਾ ਹੈ। ਤੇ ਲੋਕ ਕੀ ਸਮਝਦੇ ਆ, ਲੋਕ ਕੀ ਸੋਚਦੇ ਆ ਕਿ ਪਹਿਲਾਂ ਤਾਂ ਜਦੋਂ ਅਸੀਂ ਇਤਿਹਾਸ 'ਚ ਝਾਤ ਮਾਰਦੇ ਹਾਂ ਤਾਂ ਲੋਕ ਵਿਚਾਰਧਾਰਾ ਦੀ ਗੱਲ ਕਰਦੇ ਸੀ, ਤੇ ਲੋਕਾਂ ਦਾ ਵੋਟ ਕਰਨ ਦਾ ਸਿਸਟਮ 'ਚ ਕੋਈ ਚੇਂਜ ਆਈ ਹੈ?
ਇਹ ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਵੀ ਪਾਰਟੀ ਦੀ ਵਿਚਾਰਧਾਰਾ ਨਹੀਂ ਰਹੀ ਹੈਗੀ। ਸਭ ਤੋਂ ਵੱਡੀ ਵਿਚਾਰਧਾਰਾ ਤੇ ਇਸ ਟਾਈਮ ਹਿੰਦੁਸਤਾਨ 'ਚ ਕਿਹੜੀ ਚੱਲਦੀ ਹੈ? ਆਰਐਸਐਸ। ਆਰਐਸਐਸ ਨੂੰ ਕੌਣ ਚਲਾਉਂਦਾ? ਬੀਜੇਪੀ। ਤੇ ਬੀਜੇਪੀ ਦੀ ਵਿਚਾਰਧਾਰਾ ਖਤਮ ਹੋਈ ਆ। ਬੀਜੇਪੀ ਨੇ ਜਿਹੜੇ ਹੁਣ ਤੱਕ ਆਪਣੀਆਂ ਟਿਕਟਾਂ ਵੰਡੀਆਂ ਨੇ, ਉਹਦੇ 140 ਦੇ ਕਰੀਬ ਉਹ ਉਮੀਦਵਾਰ ਨੇ ਜਿਹੜੇ ਦੂਜੀਆਂ ਪਾਰਟੀਆਂ ਚੋਂ ਆਈਆਂ ਨੇ, ਕਿਉਂਕਿ ਇਹਨਾਂ ਨੇ ਵੀ ਵਾਸ਼ਿੰਗ ਮਸ਼ੀਨ ਲਗਾਈ ਹੋਈ ਨਾ ਜੀ। ਸਭ ਤੋਂ ਵੱਡੀ ਗੱਲ, 25 ਕੈਂਡੀਡੇਟ ਉਹ ਨੇ ਜਿਨ੍ਹਾਂ ਦੇ ਖਿਲਾਫ ਸੀਬੀਆਈ, ਇਨਕਮ ਟੈਕਸ, ਈਡੀ ਦੇ ਕੇਸ ਚੱਲਦੇ ਸੀ, ਉਹ ਸਾਰੇ ਧੋਤੇ ਗਏ ਨੇ। ਬੀਜੇਪੀ ਦੀ ਵਿਚਾਰਧਾਰਾ ਨਹੀਂ ਹੈਗੀ। ਬੀਜੇਪੀ ਦੀ ਵਿਚਾਰਧਾਰਾ, ਆਰਐਸਐਸ ਦੀ ਵਿਚਾਰਧਾਰਾ ਸੇਮ ਆ। ਜਦ ਉਹਨਾਂ ਦੀ ਵਿਚਾਰਧਾਰਾ ਹੀ ਖਤਮ ਹੋ ਗਈ ਆ, ਤੇ ਫਿਰ ਤੁਸੀਂ ਦੂਜੀਆਂ ਪਾਰਟੀਆਂ ਤੋਂ ਕੀ ਆਸ ਰੱਖਦੇ ਹੋ? ਦੂਜੀ ਗੱਲ ਹੈ, ਪੋਲੀਟੀਕਲ ਪਾਰਟੀਆਂ, ਚਾਹੇ ਉਹ ਬੀਜੇਪੀ, ਚਾਹੇ ਕਾਂਗਰਸ ਹੈ, ਟੀਐਮਸੀ, ਚਾਹੇ ਅਕਾਲੀ ਦਲ, ਜਿੰਨੀਆਂ ਵੀ ਪਾਰਟੀਆਂ ਇਸ ਟਾਈਮ ਇਲੈਕਸ਼ਨ ਲੜ ਰਹੀਆਂ ਨੇ, ਉਹਨਾਂ ਦੀ ਵਿਚਾਰਧਾਰਾ ਖਤਮ ਹੋ ਗਈ ਹੈ ਤੇ ਉਹਨਾਂ ਦੇ ਜਿਹੜੇ ਕੰਮ ਕਰ ਰਹੇ ਨੇ ਲੀਡਰ, ਉਹਨਾਂ ਦੀ ਵਫਾਦਾਰੀ ਖਤਮ ਹੋ ਗਈ ਆ। ਨਾ ਪੋਲੀਟੀਕਲ ਪਾਰਟੀਆਂ ਦੀ ਵਿਚਾਰਧਾਰਾ ਰਹੀ ਆ ਤੇ ਨਾ ਲੀਡਰਾਂ ਦੇ ਵਿੱਚ ਵਫਾਦਾਰੀ ਰਹੀ ਆ। ਹੁਣ ਪੰਜਾਬ ਕੀ ਛੱਡੋ, ਹਰਿਆਣਾ ਦੀ ਗੱਲ ਕਰ ਲੈਂਦੇ ਆਪਾਂ। ਹਰਿਆਣੇ 'ਚ ਬੀਜੇਪੀ ਨੇ 10 ਤੋਂ 6 ਉਮੀਦਵਾਰ ਉਹ ਦਿੱਤੇ ਨੇ ਜਿਨ੍ਹਾਂ ਦੀ ਬੈਕਗ੍ਰਾਉਂਡ ਕਾਂਗਰਸ ਆ। ਪੰਜਾਬ ਦੀ ਗੱਲ ਕਰ ਲੈਂਦੇ ਨੇ, ਪੰਜਾਬ ਦੇ ਵਿੱਚ ਰਵਨੀਤ ਬਿੱਟੂ, ਤੁਹਾਡਾ ਸਾਰਾ ਖਾਨਦਾਨ ਕਾਂਗਰਸੀ ਆ। ਤੁਸੀਂ ਰਵਨੀਤ ਬਿੱਟੂ ਕੌਣ ਸੀ? ਕੁਛ ਵੀ ਨਹੀਂ ਸੀ, ਇੱਕ ਆਮ ਮੁੰਡਾ ਸੀ, ਲੇਕਿਨ ਬੇਅੰਤ ਸਿੰਘ ਦਾ ਪੋਤਾ ਸੀ, ਯੂਥ ਕਾਂਗਰਸ ਦਾ ਪ੍ਰਧਾਨ ਬਣਾਤਾ, ਮੈਂਬਰ ਪਾਰਲੀਮੈਂਟ ਤਿੰਨ ਵਾਰ ਬਣਦਾ। ਦਗਾ ਤੇ ਉਹਨੇ ਦਿੱਤਾ ਨਾ, ਕਾਂਗਰਸ ਪਾਰਟੀ ਨੇ ਦਿੱਤਾ। ਫਿਰ ਜਲੰਧਰ ਦੇ ਵਿੱਚ ਇਸ ਟਾਈਮ ਜਿਹੜੇ ਉਮੀਦਵਾਰ ਲੜ ਰਹੇ ਨੇ, ਉਹ ਸਾਰੇ ਇੱਕੋ ਪਾਰਟੀ ਦੇ ਨੇ। ਮਹਿੰਦਰ ਸਿੰਘ ਕੇਪੀ ਕਾਂਗਰਸ ਦਾ, ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਦਾ, ਪਵਨ ਕੁਮਾਰ ਟੀਨੂ ਅਕਾਲੀ ਦਲ ਦਾ, ਇੱਕ ਹੋਰ ਜਿਹੜੇ ਨੇ, ਮਤਲਬ ਸਾਰੇ ਕਾਂਗਰਸੀ ਨੇ। ਤੇ ਹੁਣ ਤੁਸੀਂ ਕੀ ਗੱਲ, ਲੁਧਿਆਣੇ ਦੇ ਵਿੱਚ ਵੀ ਇਹ ਹੋ ਰਿਹਾ ਸਾਰੇ ਪਾਸੇ। ਪ੍ਰਨੀਤ ਕੌਰ ਦੇਖੋ ਕਿ ਪਹਿਲਾਂ ਚਾਰ ਦਫਾ ਪੰਜ ਇਲੈਕਸ਼ਨ ਲੜੀਆਂ ਉਹਨੇ, ਚਾਰ ਵਾਰ ਮੈਂਬਰ ਪਾਰਲੀਮੈਂਟ ਬਣੀ, ਸੈਂਟਰ ਦੇ ਵਿੱਚ ਵਜ਼ੀਰ ਰਹੀ, ਹੁਣ ਉਹ ਬੀਜੇਪੀ ਚਲ ਗਈ। ਮਤਲਬ ਕਿਸੇ ਵੀ ਪਾਰਟੀ ਦੀ ਵਿਚਾਰਧਾਰਾ, ਜੋ ਕੋਈ ਕਹੇ ਕਿ ਸਾਡੀ ਵਿਚਾਰਧਾਰਾ, ਲੈਫਟ ਦੀ ਵਿਚਾਰਧਾਰਾ ਤੇ ਆਰਐਸਐਸ ਦੀ ਵਿਚਾਰਧਾਰਾ ਮੰਨੀ ਜਾਂਦੀ, ਉਹ ਦੋਨਾਂ ਪਾਰਟੀਆਂ ਦੀ ਖਤਮ ਹੋ ਗਈ। ਬੀਜੇਪੀ ਨੇ ਤੇ ਆਪਣੀ ਵਿਚਾਰਧਾਰਾ ਦਾ ਬੇੜਾ ਗਰਕ ਕਰਤਾ। ਉਹਨਾਂ ਨੂੰ ਦੋ ਚੀਜ਼ਾਂ ਹੀ ਦਿਖਦੀਆਂ ਨੇ, ਇੱਕ ਵਿਚਾਰਧਾਰਾ ਕਿ ਦੇਸ਼ ਦਾ ਹਿੰਦੂ ਖਤਰੇ 'ਚ ਹੈ, ਜਿਸ ਆਬਾਦੀ 80 ਕਰੋੜ ਆਬਾਦੀ ਆ, ਉਹ ਕਿਵੇਂ ਖਤਮ ਹੋ ਸਕਦਾ ਨਾ? ਮਤਲਬ ਇਹ ਮੰਗਲ ਸੂਤਰ ਖਤਰੇ 'ਚ ਨਹੀਂ ਹੈਗਾ, ਮੋਦੀ ਸਾਹਿਬ ਦੀ ਕੁਰਸੀ ਖਤਰੇ 'ਚ ਆ ਗਈ, ਇਸ ਕਰਕੇ ਮੰਗਲ ਸੂਤਰ ਦਾ ਤੇ ਮੁਸਲਮਾਨ ਤੇ ਅਟੈਕ ਕੀਤੇ ਜਾ ਰਹੇ ਨੇ। ਹੁਣ ਜਿਹੜੀ ਪੋਲੀਟੀਕਲ ਲੀਡਰ ਨੇ, ਲੀਡਰ ਕਹਿੰਦੇ ਨੇ ਕਿ ਸੱਤਾ ਆਨੰਦ ਮਾਣੀ, ਕਿਉਂਕਿ ਪੋਲਿਟਿਕਸ ਅੱਗੇ ਹੁੰਦੀ ਸੇਵਾ, ਹੁਣ ਹੈਗਾ ਪੈਸਾ, ਪੈਸਾ ਕਰੋੜਾਪਤੀ। ਇੱਕ ਐਮਐਲਏ ਬਣ ਜੇ, ਉਹ 5 ਸਾਲਾਂ ਦੇ ਵਿੱਚ 5-700 ਕਰੋੜ ਰੁਪਏ ਦਾ ਮਾਲਕ ਬਣ ਜਾਂਦਾ, ਮੈਂਬਰ ਪਾਰਲੀਮੈਂਟ ਹਜ਼ਾਰਾਂ ਕਰੋੜ ਦਾ ਮਾਲਕ ਬਣ ਜਾਂਦਾ। ਹੁਣ ਜਿਹੜੇ ਅੱਜ ਕਾਂਗਰਸ ਛੱਡ ਕੇ ਜਾਂ ਹੋਰ ਪਾਰਟੀ ਛੱਡ ਕੇ ਬੀਜੇਪੀ 'ਚ ਜਾ ਰਹੇ ਨੇ, ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਸੈਂਟਰ ਦੇ ਵਿੱਚ ਫਿਰ ਸਰਕਾਰ ਬਣ ਜੂਗੀ ਤੇ ਮੈਂ ਮਿਨਿਸਟਰ ਬਣ ਜਾਵਾਂਗਾ। ਜੇ ਸਟੇਟ ਦੇ ਵਿੱਚ ਕੋਈ ਆ ਰਿਹਾ ਦਾ ਮਤਲਬ ਕਿ ਜਿੱਦਾਂ ਉਦਾਹਰਨ ਦੇ ਤੌਰ ਤੇ ਪੰਜਾਬ 'ਚ ਜੇ bhagwantmaan ਸਾਹਿਬ ਦੀ ਸਰਕਾਰ ਨੂੰ 3 ਸਾਲ ਪਏ ਨੇ, ਇਹਨਾਂ ਦੇ ਨਾਲ ਇਸ ਕਰਕੇ ਜੋੜ ਰਹੇ ਕਿ ਜੇ ਹਾਰ ਵੀ ਜਾਵਾਂਗੇ ਤੇ ਕੋਈ ਗੱਲ ਨਹੀਂ, 3 ਸਾਲ ਸੱਤਾ ਦਾ ਤੇ ਆਨੰਦ ਮਾਣਾਂਗੇ, ਸਾਡੇ ਕੋਲ ਸਿਕਿਉਰਿਟੀ ਹੋਊਗੀ, ਅਸੀਂ ਲੱਲੇ ਭੱਬੇ ਕੰਮ ਕਰਾਂਗੇ, ਪੈਸਾ ਕਮਾਵਾਂਗੇ। ਇਹੀ ਆ ਲੋਕਾਂ ਦੀ ਤੇ ਜਿੰਨੀ ਕਿ ਇਹਨਾਂ ਸੇਵਾ ਕਰਨੀ ਕਰ ਦਿੱਤੀ 70 ਸਾਲਾਂ ਦੇ ਵਿੱਚ। ਅੱਜ ਵੀ ਹਿੰਦੁਸਤਾਨ ਦੇ ਵਿੱਚ ਜਿੱਥੇ ਧਰਮ ਦੀਆਂ ਗੱਲਾਂ ਹੁੰਦੀਆਂ ਨੇ, ਮਿਨੋਰਟੀਆਂ ਦੀ ਗੱਲਾਂ ਹੁੰਦੀਆਂ, ਮੁਸਲਮਾਨਾਂ ਦੇ ਖਿਲਾਫ, ਪਾਕਿਸਤਾਨ ਦੇ ਖਿਲਾਫ, ਚੀਨ ਦੇ ਖਿਲਾਫ ਜਿੱਥੇ ਗੱਲਾਂ ਹੁੰਦੀਆਂ ਨੇ, ਉੱਥੇ ਅੱਜ ਵੀ ਜਿਹੜਾ ਹਿੰਦੁਸਤਾਨੀ ਆ, ਤਿੰਨ ਟਾਈਮ ਦੀ ਲੋਕਾਂ ਕੋਲ ਰੋਟੀ ਨਹੀਂ ਹੈਗੀ। ਅੱਜ ਵੀ ਲੋਕਾਂ ਦੀ ਇੱਕ ਦਿਨ ਦੀ ਕਮਾਈ 38 ਰੁਪਈਏ ਨੇ। ਸੁਸਾਈਡ ਇੰਨੀ ਆ, ਭੁੱਖਮਰੀ ਇੰਨੀ ਆ, ਇਲਾਜ ਹੈ ਨਹੀਂ ਆ। ਟ੍ਰੇਨਾਂ 'ਚ ਵੀ ਚੜ੍ਹ ਕੇ ਦੇਖ ਲਓ, ਟ੍ਰੇਨਾਂ ਭਰੀਆਂ ਪਈਆਂ, ਲੋਕੀ ਉੱਪਰ ਵੀ ਚੜ੍ਹ ਕੇ ਜਾ ਰਹੇ ਨੇ। ਤੇ ਹਸਪੀਟਲ ਚਲ ਜਾਓ, ਰਸ਼ ਹੀ ਰਸ਼ ਆ, ਸਕੂਲਾਂ 'ਚ ਚਲ ਜਾਓ ਤਾਂ ਲੁੱਟ ਹੀ ਲੁੱਟ ਹੈਗੀ ਆ। ਤੇ ਇਸ ਕਰਕੇ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਕੋਈ ਵਿਚਾਰਧਾਰਾ ਨਹੀਂ ਹੈਗੀ। ਜੇ ਵਿਚਾਰਧਾਰਾ ਅਗਰ ਬੀਜੇਪੀ ਦੀ ਹੁੰਦੀ, ਪਿਛਲੇ 10 ਸਾਲ ਤੋਂ ਤੁਸੀਂ ਸੱਤਾ ਦੇ ਵਿੱਚ ਹੁੰਦੇ, ਤੁਸੀਂ ਕਹਿੰਦੇ ਕਿ ਵਿਸ਼ਵ ਗੁਰੂ ਅਸੀਂ ਬਣ ਗਏ ਹੈਗੇ ਨੇ, ਤੇ ਫਿਰ ਉੱਥੇ ਧਰਮ ਦੀਆਂ ਗੱਲਾਂ ਨਾ ਹੁੰਦੀਆਂ, ਫਿਰ ਉੱਥੇ ਮੰਗਲ ਸੂਤਰ ਦੀਆਂ ਗੱਲਾਂ ਨਾ ਹੁੰਦੀਆਂ, ਤੇ ਫਿਰ ਤੁਹਾਨੂੰ ਦੂਜੀਆਂ ਪਾਰਟੀਆਂ ਦੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਕਿ ਲੁਟੇਰੇ ਨੇ, ਠੱਗ ਨੇ, ਲੁੱਟ ਕੇ ਲੈ ਕੇ ਹੈਗੇ ਨੇ, ਤੇ ਫਿਰ ਉਹਨਾਂ ਨੂੰ ਤੁਸੀਂ ਟਿਕਟਾਂ ਨਾ ਦਿੰਦੇ ਸਰਕਾਰ।
ਤਾਂ ਸਮੇਂ-ਸਮੇਂ ਤੇ ਜਿਹੜੀਆਂ ਵਿਚਾਰਧਾਵਾਂ ਧਾਰਾਵਾਂ ਬਦਲਦੀਆਂ ਰਹਿੰਦੀਆਂ। ਤੇ ਰਾਣਾ ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਯਾਤਰਾ ਕੱਢੀ ਜਾਂਦੀ ਹੈ ਔਰ ਆਪਣੀਆਂ ਟਿਕਟਾਂ ਦਾ ਅਨਾਉਂਸ ਕੀਤਾ ਜਾਂਦਾ ਹੈ, ਤੇ ਖਡੂਰ ਸਾਹਿਬ ਦੀ ਟਿਕਟ ਹਜੇ ਤੱਕ ਅਨਾਉਂਸ ਨਹੀਂ ਕੀਤੀ ਗਈ। ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆਪਣਾ ਵੋਟ ਬੈਂਕ ਸੀ ਉਹ ਬਚਾਉਣ ਦੇ ਵਿੱਚ ਕਾਮਯਾਬ ਰਹੇਗਾ?
ਇਹ ਬੜਾ ਸਵਾਲ ਬੜਾ ਵਾਜਬ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਪ੍ਰਕਾਸ਼ ਸਿੰਘ ਬਾਦਲ, ਵੱਡੇ ਬਾਦਲ, ਉਦੋਂ ਸੰਗਠਨ ਇਕਜੁੱਟ ਸੀਗਾ, ਕਿਤੇ ਨਾ ਕਿਤੇ ਸੰਗਠਨ ਦੇ ਵਿੱਚ ਪਕੜ ਸੀਗੀ ਉਹਨਾਂ ਦੀ। ਤੇ ਹੁਣ ਕੋਈ ਇਦਾਂ ਦਾ ਨੇਤਰਤਵ ਨਹੀਂ ਹੈ, ਇਦਾਂ ਦਾ ਕੋਈ ਲੀਡਰਸ਼ਿਪ ਨਹੀਂ ਹੈ ਜਿਹੜੀ ਇਸ ਸੰਗਠਨ ਨੂੰ ਸਾਂਭ ਸਕੇ। ਡੈਂਟ ਤਾਂ ਪਏਗਾ, ਇਹ ਪੱਕੇ ਤੌਰ ਤੇ ਨਿਸ਼ਚਿਤ ਹੈ, ਕਿਉਂਕਿ ਯਾਤਰਾ ਕੱਢਣ ਨਾਲ ਨਹੀਂ, ਲੋਕਾਂ ਦੇ ਇਸ ਤੋਂ ਪਹਿਲਾਂ ਵੀ ਸਰਕਾਰ ਰਹੀ ਇਹਨਾਂ ਦੀ, ਉਸ ਟਾਈਮ ਕੰਮ ਹੋਏ। ਦੇਖੋ ਸੜਕਾਂ ਉਸ ਟਾਈਮ ਬਣੀਆਂ, ਉਸ ਦੌਰਾਨ ਬਣੀਆਂ, ਬਹੁਤ ਡਿਵੈਲਪਮੈਂਟ ਹੋਈ, ਇੰਡਸਟਰੀ ਆਈ। ਹੁਣ ਇੰਡਸਟਰੀ ਦੇਖੋ, ਅੱਜ ਦੀ ਡੇਟ 'ਚ ਪੰਜਾਬ 'ਚ ਜਿਹੜੇ ਵਿਵਸਾਈ ਹੈ ਸਾਰੇ ਛੱਡ ਛੱਡ ਕੇ ਉੱਤਰਾਖੰਡ, ਹਿਮਾਚਲ, J&K ਜਾ ਰਹੇ ਹੈ, ਉੱਥੇ ਇੰਡਸਟਰੀ ਲਗਾ ਰਹੇ। ਮੁੰਡਿਆਂ ਨੂੰ ਜੌਬ ਕਿੱਥੇ ਮਿਲੇਗੀ? ਉਹ ਤਾਂ ਨਸ਼ੇ ਕਰਨਗੇ, ਜੌਬ ਨਹੀਂ ਮਿਲੇਗੀ, ਜਾਂ ਫਿਰ ਇਮੀਗ੍ਰੇਸ਼ਨ ਕੰਪਨੀਆਂ ਦੇ ਹੱਥੇ ਚੜਨਗੇ, ਉਹ ਬਾਹਰ ਜਾਣਗੇ, ਉੱਥੇ ਜਾ ਕੇ ਗੁੰਮਰਾਹ ਹੋਣਗੇ, ਉੱਥੇ ਵੀ ਜੌਬ ਨਹੀਂ ਹੈਗੀ। ਅੱਜ ਕੈਨੇਡਾ ਵੀ ਬਹੁਤ ਬੁਰਾ ਹਾਲ ਹੈ। ਪਰ ਇੱਥੇ ਅੱਜ ਇੰਡਸਟਰੀਅਲ ਪੈਕੇਜ ਦੀ ਬਹੁਤ ਜ਼ਰੂਰਤ ਹੈ। ਪੰਜਾਬ ਦੇ ਲੋਕਾਂ ਦੀ, ਕਿਸਾਨਾਂ ਦੀ ਤੇ ਇੱਥੇ ਦੇ ਵਿਵਸਾਈਆਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ। ਇਹ ਯਾਤਰਾਵਾਂ ਕੱਢੋ, ਪਰ ਉਹ ਮੁੱਦਿਆਂ ਤੇ ਲੜਨਾ ਬਹੁਤ ਜ਼ਰੂਰੀ ਹੈ। ਜਿਹੜੇ ਵੀ ਐਮਪੀ ਚੁਣ ਕੇ ਆਣ, ਉਸ ਲੋਕ ਸਭਾ 'ਚ ਖੂਬ ਜ਼ੋਰ ਨਾਲ, ਤਰੀਕੇ ਨਾਲ ਆਪਣੀ ਆਵਾਜ਼ ਉਠਾਣ ਵੀ ਪੰਜਾਬ ਨੂੰ ਪੈਕੇਜ ਦਿੱਤਾ ਜਾਏ, ਇੰਡਸਟਰੀਅਲ ਪੈਕੇਜ ਦਿੱਤਾ ਜਾਏ। ਰਾਹਤ ਨਹੀਂ ਮਿਲੇਗੀ ਤਾਂ ਪੰਜਾਬ ਕਰਜ਼ਿਆਂ ਤੇ ਸਰਕਾਰ ਨਹੀਂ ਚਲਾ ਸਕਦਾ। ਪੰਜਾਬ ਹੁਣ ਪਾਣੀ ਬਹੁਤ ਨੀਚੇ ਚਲਾ ਗਿਆ ਹੈ, ਪਾਣੀ ਦਾ ਬਹੁਤ ਘਾਟ ਹੈ ਇੱਥੇ। ਤੁਹਾਨੂੰ ਦੇਖੋ ਪੋਲਿਊਸ਼ਨ ਕਿੰਨਾ, ਜਦੋਂ ਪਰਾਲੀ ਦਾ ਕੋਈ ਯੂਨਿਟ ਲੱਗਣਾ ਚਾਹੀਦਾ, ਐਡੀ ਪਰਾਲੀ ਪੰਜਾਬ 'ਚ ਪੈਦਾ ਹੁੰਦੀ ਹੈ, ਅੱਜ ਤੱਕ ਕੋਈ ਯੂਨਿਟ ਨਹੀਂ ਲੱਗ ਪਾਇਆ। ਉਹ ਉਸ ਨਾਲ ਅਸੀਂ ਫਿਊਲ ਤਿਆਰ ਕਰ ਸਕਦੇ ਹਾਂ। ਉਹ ਬਹੁਤ ਵੱਡਾ ਸਾਡੇ ਕੋਲ ਸਰਮਾਇਆ ਹੈ ਪੰਜਾਬ। ਤੇ ਮੈਂ ਚਾਹੁੰਦਾ ਵੀ ਜਿਹੜੇ ਜਿਹੜੇ ਵੀ ਲੋਕ ਸਭਾ 'ਚ ਜਿੱਤ ਕੇ ਆਣ, ਉਹ ਪੰਜਾਬ ਦੀ ਗੱਲ ਰੱਖਣ, ਮਜ਼ਬੂਤੀ ਨਾਲ ਰੱਖਣ, ਤਾਂ ਹੀ ਪੰਜਾਬ ਜਿਹੜਾ ਹੈ ਉਹ ਸੁਨਹਿਰਾ ਪੰਜਾਬ ਬਣੇਗਾ, ਰੰਗਲਾ ਪੰਜਾਬ ਬਣੇਗਾ।
ਚੱਲਿਆ ਸੀ, ਘਰ ਘਰ ਨੌਕਰੀ ਦਿੱਤੀ ਜਾਵੇਗੀ, ਕਿਸਾਨਾਂ ਦਾ ਕਰਜ਼ਾ ਮਾਫ ਹੋਏਗਾ, ਤੇ ਕੇਜਰੀਵਾਲ ਦੀ ਜਦੋਂ 2022 ਚ ਸਰਕਾਰ ਬਣੀ ਹੈ ਉਦੋਂ ਮਹਿਲਾਵਾਂ ਨੂੰ 1000 ਰੁਪਏ ਪੈਨਸ਼ਨ ਦੇਣ ਦੀ ਗੱਲ ਹੋਈ ਹੈ, ਹੋਰ ਬਹੁਤ ਸਾਰੇ ਵਾਅਦੇ ਹੋਏ ਹੈ। ਤੇ ਹੁਣ ਕਾਂਗਰਸ ਪਾਰਟੀ ਦਾ ਜਿਹੜਾ ਨਿਆਂ ਪੱਤਰ ਆਇਆ ਉਹਦੇ ਚ ਮਹਿਲਾਵਾਂ ਨੂੰ, ਗਰੀਬ ਮਹਿਲਾਵਾਂ ਨੂੰ ਲੱਖ ਰੁਪਏ ਦੇਣ ਦੀ ਗੱਲ ਹੋ ਰਹੀ ਹੈ। ਕੀ ਲੱਗਦਾ ਕਿ ਕਿੰਨੇ ਕੁ ਲੋਕਾਂ ਨੂੰ ਜਿਹੜੇ ਆ ਜੋ ਇਹ ਵਾਅਦੇ ਕੀਤੇ ਜਾ ਰਹੇ ਆ ਪੂਰੇ ਹੋ ਸਕਦੇ ਨੇ, ਪੂਰੇ ਹੋ ਵੀ ਸਕਦੇ ਆ ਕਿ ਨਹੀਂ ਹੋ ਸਕਦੇ?
ਦੇਖੋ, ਜੇ ਸਰਕਾਰਾਂ ਨੇ ਕਰਨੇ ਤੇ ਪੂਰੇ ਹੋ ਜਾਂਦੇ ਨੇ। ਜੇ ਤੁਹਾਡੀ ਲੀਕੇਜ ਤੁਸੀਂ ਰੋਕ ਲਈ, ਤੁਹਾਡੀ ਹੇਰਾਫੇਰੀ ਤੁਸੀਂ ਰੋਕ ਲਈ, ਤੁਸੀਂ ਚੋਰੀ ਰੋਕ ਲਈ, ਤੁਹਾਡੇ ਆਪਣੇ ਸ਼ੌਕ ਖਤਮ ਹੋ ਗਏ, ਸਰਕਾਰੀ ਜਹਾਜ਼ ਕਮਾਉਣੇ ਬੰਦ ਕਰ ਦੇ ਕੇ ਇਨਕਮ ਵਧਾ ਦਿੱਤੀ ਹੈਗੀ, ਸਾਰੇ ਕੁਝ ਪੂਰੇ ਹੋ ਸਕਦੇ ਨੇ। ਹੁਣ ਸਵਾਲ ਹੈ ਕਿ ਜਿਹੜਾ ਉਦੋਂ ਇਹ ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਉਹਨਾਂ ਨੇ ਕੋਈ 6500 ਦੇ ਕਰੀਬ ਕਰੋੜ ਦੇ ਕਰਜ਼ੇ ਮਾਫ ਕੀਤੇ ਨੇ, ਨੌਕਰੀ ਵੀ ਦਿੱਤੀ। ਪਰ ਇਹ ਖਾਸ ਕਰਕੇ ਇਸ ਆਪਣੇ ਖਿੱਤੇ ਦੇ ਵਿੱਚ ਗੱਲ ਕੀਤੀ ਜਾਵੇ ਨਾ, ਉੱਤਰੀ ਭਾਰਤ ਦੇ ਵਿੱਚ ਗੱਲ ਕੀਤੀ ਜਾਵੇ, ਲੋਕ ਨੇ ਸਰਕਾਰੀ ਨੌਕਰੀਆਂ ਨੂੰ ਤਰਜੀਹ ਬੜਾ ਦਿੰਦੇ ਆ। ਇੱਦਾਂ ਦਾ ਕੋਈ ਮੁਲਕ ਨਹੀਂ ਹੈ ਜਿੱਥੇ ਸਾਰੀ ਜਨਤਾ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਨੇ। ਉਹ ਤਾਂ ਕੰਪੀਟੀਸ਼ਨ ਦੇ ਵਿੱਚ ਹੀ ਆਉਣਾ ਪੈਣਾ ਹੈਗਾ ਨਾ। ਕੰਪੀਟੀਸ਼ਨ ਦੇ ਵਿੱਚ ਹੁਣ ਜਿੰਨਾ ਮੁੰਡਿਆਂ ਨੂੰ ਸਰਕਾਰ ਕਹਿ ਰਹੀ ਹੈ ਕਿ ਅਸੀਂ 40,000 ਤੋਂ ਵੱਧ ਨੌਕਰੀ ਦਿੱਤੀ ਹੈ, ਉਹ ਕੰਪੀਟੀਸ਼ਨ ਦੇ ਵਿੱਚ ਆਏ ਤੇ ਘਰ ਬੈਠੇ ਤੇ ਕਿਸੇ ਨੂੰ ਨੌਕਰੀ ਦਿੱਤੀ ਨਹੀਂ ਜਾ ਸਕਦੀ। ਦੂਜਾ, ਪੰਜਾਬ ਸਰਕਾਰ ਨੇ ਪੰਜਾਬ ਦੀਆਂ ਔਰਤਾਂ ਦੇ ਨਾਲ 1000 ਰੁਪਈਏ ਦਾ ਵਾਅਦਾ ਦਿੱਤਾ ਸੀ ਕਿ 1000 ਰੁਪਈਆ ਤੁਹਾਨੂੰ ਗੁਜ਼ਾਰਾ ਭੱਤਾ ਦੇਵਾਂਗੇ। 25 ਮਹੀਨੇ ਦੇ ਹੋ ਗਏ, ਨਹੀਂ ਦੇ ਪਾਏ ਹੈਗੇ ਨੇ, ਕਿਉਂਕਿ ਤੁਹਾਨੂੰ ਓਨੇ ਪ੍ਰਬੰਧ ਕਰਨੇ ਪੈਣੇ, ਤੁਸੀਂ ਕਿੱਥੋਂ ਲੈ ਕੇ ਆਓਗੇ? ਜਦੋਂ 2022 ਦੇ ਵਿੱਚ ਵੋਟਾਂ ਪਈਆਂ ਸੀ, ਕੋਈ 98 ਲੱਖ ਬੀਬੀਆਂ ਨੇ ਵੋਟਾਂ ਪਾਈਆਂ ਜਿਨ੍ਹਾਂ ਦੀ ਏਜ 18 ਤੋਂ ਲੈ ਕੇ ਉੱਪਰ ਸਨ। 98 ਲੱਖ ਕਰੋੜ ਹੀ ਲਾਓ, ਕਰੋੜ ਨੂੰ ਤੁਸੀਂ 1000 ਦੇ ਨਾਲ ਗੁਣਾ ਕਰ ਲਓ ਤਾਂ ਤੁਹਾਨੂੰ ਸਾਲ ਦਾ 1200 ਕਰੋੜ ਰੁਪਈਆ ਚਾਹੀਦਾ ਹੈਗਾ। 5 ਮਹੀਨਿਆਂ ਦਾ 2400 ਕਰੋੜ ਰੁਪਈਆ ਤੁਸੀਂ ਉਹ ਤੇ ਦੱਬ ਲਿਆ। ਔਖਾ ਵਾ, ਕਿਉਂਕਿ ਤੁਹਾਡੇ ਆਖਰ ਤੁਸੀਂ ਜੇ ਓਪੋਜੀਸ਼ਨ ਕਹਿੰਦੀ ਨਾ ਕਿ ਜਿੱਥੇ ਪਹਿਲਾਂ 70-80 ਕਰੋੜ ਰੁਪਏ ਦਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦਾ ਬਜਟ ਹੁੰਦਾ, ਉਹ ਤੁਸੀਂ 800 ਕਰੋੜ ਰੁਪਈਆ ਕਰਤਾ। ਤਾਮਿਲਨਾਡੂ ਦੀਆਂ ਅਖਬਾਰਾਂ ਦੇ ਵਿੱਚ ਵੀ, ਤਾਮਿਲਨਾਡੂ ਦੇ ਚੈਨਲਾਂ ਦੇ ਵਿੱਚ ਆ ਰਿਹਾ ਨਾ ਸਰ, ਉਹ ਓਪੋਜੀਸ਼ਨ ਪਾਰਟੀ। ਹੁਣ ਜਿੱਥੋਂ ਤੱਕ ਸੈਂਟਰ ਸਰਕਾਰ ਦਾ ਸਵਾਲ ਆ, ਉਹ ਕਹਿੰਦੇ ਨਿਆਏ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਚੋਣ ਘੋਸ਼ਣਾ ਪੱਤਰ ਕਹਿੰਦੇ, ਫਿਰ ਆ ਗਿਆ ਗਰੰਟੀ ਆ ਗਈ, ਫਿਰ ਆ ਗਿਆ ਮੋਦੀ ਹੈ ਤੇ ਮੁਮਕਿਨ ਹੈ। ਬਦਲਦਾ ਰਹਿੰਦਾ ਨਾ, ਸਟੰਟ ਹੈ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕੀ ਕਹਿੰਦੇ ਉੱਥੇ ਕੀ ਚੱਲਦਾ ਹੈਗਾ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਚੀਜ਼ਾਂ ਨਾਅਰੇ ਆ ਰਹੇ ਨੇ। ਹੁਣ ਇਹ ਵਾਲਾ ਨਿਆਏ ਯਾਤਰਾ ਗਿਆ। ਹੁਣ ਹਿੰਦੁਸਤਾਨ ਦੇ ਵਿੱਚ ਜਿਹੜਾ ਇੱਕ ਇੱਕ ਬੀਬੀਆਂ ਨੂੰ ਉਹ ਸਾਲ ਦਾ ਦੇਣਾ ਕਿ ਮਹੀਨੇ ਦਾ ਦੇਣਾ?
ਸਾਲ ਦਾ।
ਸਾਲ ਦਾ ਦੇਣਾ। ਹੁਣ ਸਵਾਲ ਹੈ ਕਿ ਉਹਦੇ 'ਚ ਫਿਰ ਕੀ ਕਰਨਗੇ ਸਰ? ਜਦੋਂ ਸਰਕਾਰ ਆ ਗਈ, ਮੰਨ ਕੇ ਚੱਲਦੇ ਜੇ ਕਾਂਗਰਸ ਸਰਕਾਰ ਆ ਗਈ, ਕੀ ਕਹਿਣਗੇ ਕਿ ਜਿਹੜੇ ਤੇ ਗੌਰਮੈਂਟ ਨੌਕਰੀਆਂ ਕਰਦੇ ਉਹ ਬਾਹਰ, ਸਰਪੰਚ ਪੰਚ ਬਾਹਰ, ਜਿਹੜੇ ਪੈਨਸ਼ਨ ਲੈਂਦੇ ਉਹ ਬਾਹਰ, ਸਾਰੇ ਬਾਹਰ ਕਰਕੇ ਕਿੰਨੇ ਕੁ ਨੰਬਰ ਰਹਿ ਜਾਣਗੇ? ਉਹ ਉਹਨੂੰ ਕਰ ਦੇਣਗੇ। ਪਰ ਜੇ ਕਰਨਾ, ਜੇ ਤੁਹਾਡੀ ਨੀਅਤ ਸਾਫ਼ ਆ। ਹੁਣ ਹਿੰਦੁਸਤਾਨ ਦੇ ਵਿੱਚ ਨੀਤੀਆਂ ਦੀ ਕਮੀ ਨਹੀਂ ਹੈਗੀ ਹੈ, ਨੀਤੀਆਂ ਬਹੁਤ ਅੱਛੀਆਂ ਨੇ ਜਦੋਂ ਦੀ ਸਰਕਾਰਾਂ 1952 ਤੋਂ ਚੱਲਦੀਆਂ ਆ ਰਹੀਆਂ ਨੇ, ਪਰ ਸਾਡੇ ਪੋਲੀਟੀਸ਼ੀਅਨ ਤੇ ਸਾਡੇ ਅਫਸਰ, ਉਹਨਾਂ ਦੀ ਨੀਅਤ ਖੋਟੀ ਹੈਗੀ। ਕਿਉਂਕਿ ਇਹਨਾਂ ਨੇ ਜੋ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਪੂਰੇ ਹਿੰਦੁਸਤਾਨ ਦੇ ਵਿੱਚ 72,000 ਕਰੋੜ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਹੈ। ਇੱਥੇ ਮੋਦੀ ਸਰਕਾਰ ਨੇ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਕੀਤਾ, ਉਲਟਾ 17 ਲੱਖ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਉਹ ਦੇਸ਼ ਦੇ ਉਦਯੋਗਪਤੀਆਂ ਦਾ ਮਾਫ ਕਰ ਦਿੱਤਾ ਹੈਗਾ। ਤੇ ਜੇ ਕਿਸਾਨ ਕਹਿੰਦੇ ਕਿ ਸਾਡੀ ਐਮਐਸਪੀ ਲੀਗਲਾਈਜ਼ ਕਰ ਦਿਓ, ਕਹਿੰਦੇ ਦੇਸ਼ ਦੀ ਅਰਥ ਵਿਵਸਥਾ ਡੋਲ ਜਾਊਗੀ। ਉਹ ਕਰਪਟ ਕੰਪਨੀਆਂ, ਜਿਸ ਕਰਪਟ ਕੰਪਨੀ ਦੀ ਟਰਨਓਵਰ ਸਾਲਾਨਾ 2 ਕਰੋੜ ਔਕਾਤ ਸੀ, ਉਹਨੇ ਇਲੈਕਸ਼ਨ ਜਿਹੜੇ ਬੌਂਡ ਖਰੀਦੇ ਨੇ, ਇਲੈਕਟੋਰਲ ਬੌਂਡ, ਉਹ 100-100 ਕਰੋੜ ਦੇ ਖਰੀਦ ਲਿਆ ਨੇ। ਇਹ ਸਭ ਤੋਂ ਵੱਡੀ ਹੈ। ਹੁਣ ਨੀਤੀ ਠੀਕ ਹੈ, ਲੇਕਿਨ ਸੈਂਟਰ ਸਰਕਾਰ ਦੀ ਨੀਅਤ ਮਾੜੀ ਹੈਗੀ ਹੈ। ਇਸ ਕਰਕੇ ਕੋਈ ਵੀ ਪਾਰਟੀ ਹੈ, ਜੇ ਤੇ ਤੁਸੀਂ ਆਪਣੇ ਦੇਸ਼ ਪ੍ਰਤੀ, ਸੂਬੇ ਦੀ ਜਨਤਾ ਪ੍ਰਤੀ ਵਫਾਦਾਰੀ ਰੱਖਦੇ ਹੋ ਤਾਂ ਤੁਸੀਂ ਕੁਝ ਵੀ ਕਰ ਸਕਦੇ। ਜੇ ਵਫਾਦਾਰੀ ਨਹੀਂ ਹੈ, ਤੁਹਾਡੇ ਖੂਨ ਦੇ ਵਿੱਚ ਹੀ ਖੋਟ ਹੈ, ਤੁਹਾਡੀ ਨੀਤੀਆਂ ਦੇ ਵਿੱਚ ਖੋਟ ਹੈ, ਤੇ ਜਿੰਨੇ ਮਰਜ਼ੀ ਲਾਰੇ ਲਾਈ ਜਾਓ, ਲੋਕੀ ਲਾਰਿਆਂ ਦੇ ਵਿੱਚ ਹੀ ਤੇ 1952 ਤੋਂ ਲੈ ਕੇ ਹੁਣ ਤੱਕ ਸੁੱਖ ਭੋਗ ਹੀ ਰਹੇ ਜਾਂ ਸੁੱਖ ਭੋਗ ਰਹੇ ਜਾਂ ਦੁੱਖ ਭੋਗ ਰਹੇ ਨੇ।
ਜੀ ਜੀ ਜੀ।
ਤੇ ਲਾਰਿਆਂ ਦੇ ਵਿੱਚ ਹੀ ਸੁੱਖ ਦੁੱਖ ਭੋਗ ਰਹੇ ਨੇ ਭਾਰਤ ਦੇ ਜਿਹੜੇ ਨਾਗਰਿਕ ਨੇ। ਰਾਣਾ ਜੀ, ਆਖਰੀ ਸਵਾਲ ਹੈ ਮੇਰਾ ਤੁਹਾਡੇ ਤੋਂ ਕਿ ਅੱਜ ਤੱਕ ਜਿੰਨੇ ਵੀ ਜੋ ਚੋਣ ਵਾਅਦੇ ਹੋਏ ਸੀ ਕਾਂਗਰਸ ਵੱਲੋਂ, ਕਦੀ ਗਰੀਬੀ ਹਟਾਓ ਦੀ ਗੱਲ ਹੋਈ ਹੈ, ਕੁਝ ਹੋਇਆ, ਤਾਂ ਕੀ ਲੱਗਦਾ ਕਿ ਜਨਤਾ ਜਿਹੜੀ ਭਾਰਤ ਦੀ ਜਨਤਾ ਹੈ ਉਹ ਵਾਅਦਿਆਂ ਦੇ ਵਿੱਚ ਹੀ ਵੋਟ ਕਰ ਦਿੰਦੀ ਹੈ, ਮੁੜ ਕੇ ਸਵਾਲ ਨਹੀਂ ਕਰਦੀ?
ਬਿਲਕੁਲ, ਪੂਰੇ ਹਿੰਦੁਸਤਾਨ ਜਦੋਂ ਵੀ ਇਲੈਕਸ਼ਨ ਹੁੰਦੇ ਆ, ਉਹਨਾਂ ਤੋਂ ਪਹਿਲੇ ਹੀ, ਉਸ ਤੋਂ ਪਹਿਲਾਂ ਹੀ ਵਾਅਦੇ ਸ਼ੁਰੂ ਹੋ ਜਾਂਦੇ ਆ, ਗਰੰਟੀਜ਼ ਸ਼ੁਰੂ ਹੋ ਜਾਂਦੀਆਂ। ਉਹ ਗਰੰਟੀਆਂ ਕਿਤੇ ਨਾ ਕਿਤੇ ਬੇਵਕੂਫ ਬਣਾਉਣ ਦਾ ਇੱਕ ਤਰੀਕਾ ਹੈ, ਵੋਟਰਸ ਨੂੰ ਭਰਮਾਉਣ ਦਾ ਹੈ ਕਿ ਕਿਸੇ ਤਰੀਕੇ ਵੋਟਰ ਤੋਂ ਵੋਟ ਲੈ ਲਓ, 5 ਸਾਲ ਰਾਜ ਕਰੋ। ਔਰ ਕਿਸ ਤਰ੍ਹਾਂ ਇਹ ਮੁਫਤ ਵਾਲਾ ਜਿਹੜਾ ਸਮਝ ਨਹੀਂ ਆਉਂਦਾ। ਹੁਣ ਮੈਂ ਬਿਜਲੀ ਦਾ ਬਿੱਲ ਦੇ ਸਕਦਾ, ਮੈਂ ਕਮਾਨਾ, ਮੈਨੂੰ ਫ੍ਰੀ ਬਿਜਲੀ ਕਰਤੀ, ਇਦਾਂ ਹੀ ਮੈਨੂੰ ਪੈਨਸ਼ਨ ਮੇਰੇ ਬੱਚਿਆਂ ਨੂੰ ਕਰਤੀ 1500 ਰੁਪਇਆ ਜਾਂ 2000 ਰੁਪਇਆ ਪਰ ਮੰਥ, ਉਹ ਕਹਿਣਗੇ ਪਾਕਟ ਮਨੀ ਮਿਲ ਰਹੀ ਹੈ, ਕੀ ਪੜ੍ਹਨਾ। ਉਹ ਤੁਸੀਂ ਖਰਚ ਕਰਨਾ ਹੈ ਤਾਂ ਐਜੂਕੇਸ਼ਨ ਤੇ ਖਰਚ ਕਰੋ, ਹੈਲਥ ਤੇ ਖਰਚ ਕਰੋ, ਯਾਤਾਯਾਤ ਜਿਹੜਾ ਤੁਹਾਡਾ ਉਸ ਤੇ ਖਰਚ ਕਿਤੋਂ।
ਮੇਰਾ ਸਵਾਲ ਇਹ ਹੈ ਰਾਣਾ ਜੀ ਵੀ ਕਿੰਨੇ ਕੁ ਵਾਅਦੇ ਪੂਰੇ ਹੋਏ ਹੋਣਗੇ ਅੱਜ ਤੱਕ ਦੇ?
ਇਹ ਬੜਾ ਮੁਸ਼ਕਲ ਹੈ ਵਾਅਦੇ ਪੂਰੇ ਹੋਣਾ, ਕਿਉਂਕਿ ਰੈਵਨਿਊ ਸੋਰਸਸ ਜਨਰੇਟ ਕਰਨਾ, ਕਿਉਂਕਿ ਸਰਕਾਰਾਂ ਜਿਹੜੀਆਂ ਹੈ, ਪ੍ਰਦੇਸ਼ ਸਰਕਾਰਾਂ ਨੂੰ ਉਹ ਫੰਡਸ ਕੇਂਦਰ ਤੋਂ, ਜਿੱਥੇ ਵੀ ਨਾਨ ਗਵਰਨਮੈਂਟ ਇਸ ਤੋਂ ਗੈਰ ਭਾਜਪਾ ਸਰਕਾਰ ਬਣੇਗੀ, ਕੇਂਦਰ ਦੇ ਨਾਲ ਉਹਨਾਂ ਦਾ ਤਾਲਮੇਲ ਨਹੀਂ ਹੋਏਗਾ, ਤਾਂ ਕੇਂਦਰ ਕਿਤੇ ਨਾ ਕਿਤੇ ਉਸ ਸਰਕਾਰ ਨੂੰ ਫੰਡਸ ਦੇ ਵਿੱਚ ਵੀ ਕਮੀ ਕਰ ਦੇਗਾ, ਹਰ ਚੀਜ਼ ਜਿਹੜੀਆਂ ਉਹਨਾਂ ਨੂੰ GST ਮਿਲਦਾ ਉਹ ਲੇਟ ਕਰ ਦੇਗਾ, ਤਾਂ ਕਿ ਸਰਕਾਰਾਂ ਕਿਤੇ ਨਾ ਕਿਤੇ ਲੋਕ ਉਹਨਾਂ ਦੇ ਖਿਲਾਫ ਵਿਦਰੋਹ ਪੈਦਾ ਹੋ ਸਕੇ। ਉਹ ਵਿਦਰੋਹ ਪੈਦਾ ਹੋ ਵੀ ਰਿਹਾ। ਤੁਸੀਂ ਦੇਖ ਹੀ ਲਿਆ, ਨਾਲ ਹੀ ਬਾਰਡਰ ਸਟੇਟ ਹਿਮਾਚਲ 'ਚ ਹੋ ਗਿਆ, ਉੱਥੇ ਕੁਝ ਪੂਰਾ ਨਹੀਂ ਹੋ ਰਿਹਾ। ਉਹਨਾਂ ਨੇ ਉਹ ਹੁਣ ਪੈਨਸ਼ਨ, ਓਲਡ ਪੈਨਸ਼ਨ ਤਾਂ ਹੀ ਦਿੱਤੀ ਜਾ ਸਕਦੀ ਹੈ ਜੇ ਕੇਂਦਰ ਮਦਦ ਕਰੇ। ਬਿਨਾਂ ਕੇਂਦਰ ਸਰਕਾਰ ਦੀ ਮਦਦ ਤੋਂ ਇਹ ਪੂਰਾ ਨਹੀਂ ਹੋ ਸਕਦਾ। ਔਰ ਡਿਵੈਲਪਮੈਂਟ ਬਹੁਤ ਜ਼ਰੂਰੀ ਹੈ। ਇਹ ਫ੍ਰੀਜ਼ ਔਰ ਇਹ ਜੋ ਫ੍ਰੀਬੀਜ਼ ਔਰ ਮੁਫਤ ਜਿਹੜਾ ਮਿਲਣ ਦਾ ਸਿਲਸਿਲਾ ਇੱਕ ਦੂਸਰੀਆਂ ਪਾਰਟੀਆਂ ਇਦਾਂ, ਇਹ ਕਿਤੇ ਵੀ ਖਤਮ ਨਹੀਂ ਹੋਣਾ, ਚੱਲਦਾ ਰਹੇਗਾ ਲਗਾਤਾਰ। ਇਹ ਤੁਸੀਂ ਗਰੰਟੀਆਂ ਦੇਈ ਚੱਲੋ, ਲੋਕਾਂ ਨੂੰ ਭਰਮਾਈ ਚੱਲੋ, ਤੇ ਕਿਤੇ ਨਾ ਕਿਤੇ ਲੋਕ ਫਿਰ ਵਿਦਰੋਹ ਕਰਨਗੇ, ਰਿਵੋਲਟ ਕਰਨਗੇ, ਇਹ ਹੋਏਗਾ।
ਜੀ ਜੀ, ਕੋਈ ਵੀ ਦਾਅਵਾ ਨਹੀਂ ਕਰ ਸਕਦਾ ਕਿ ਪੰਜਾਬ ਦੇ ਵਿੱਚ ਕਿਹੜੀ ਸੀਟ ਕਿਹੜੀ ਪਾਰਟੀ ਜਿੱਤ ਰਹੀ ਹੈ। ਇਹ ਤਾਂ 4 ਤਰੀਕ ਨੂੰ ਨਤੀਜਿਆਂ ਵੇਲੇ ਹੀ ਪਤਾ ਲੱਗੇਗਾ ਕਿ ਕਿਸ ਪਾਰਟੀ ਦੇ ਹੱਕ ਵਿੱਚ ਪੰਜਾਬ ਦੇ ਲੋਕ ਮੈਂਡੇਟ ਦਿੰਦੇ ਨੇ। ਕੈਮਰਾਮੈਨ ਅਮਿਤ ਦੇ ਨਾਲ ਦੁਰਗੇਸ਼ ਗਾਜਰੀ, ਇੰਡੀਆ ਨਿਊਜ਼, ਚੰਡੀਗੜ੍ਹ।